एहे कहो जिम्मे तुम इस अर्थ रखते हो दिन उन्नीव विश्वास तालान मैं कुछ ना करती हाँ कि मेरे जीवन से आसानी का मसा है परमेश्वर सदा मेरे सामने है उसने टेडिया था बनाई हैं उसका ला आसान है उसका बोझ हल्का है मैं संघर्ष नहीं करती जो पहला औखा होंखा नहीं रहा मेरी जिंदगी रब की मेहर आशीष ने बोझ नलका कर दिता है ਅਤੇ ਦਬਾਅ ਨੂੰ ਹਟਾ ਦਿੱਤਾ ਹੈ ਮੈਂ ਇੱਕ ਵਾਰ ਅਤੇ ਹਮੇਸ਼ਾ ਲਈ ਉਸਦੀ ਦੇਖਭਾਲ ਕਰਦੀ ਹਾਂ ਕਿਉਂਕਿ ਉਹ ਪਿਆਰ ਨਾਲ ਅਤੇ ਧਿਆਨ ਨਾਲ ਮੇਰੀ ਦੇਖਭਾਲ ਕਰਦਾ ਹੈ ਇਹ ਮੇਰਾ ਐਲਾਨ ਹੈ ਦਿਮਾਗੀ ਸੈਤ ਸੰਬੰਧੀ ਵਿਚਾਰ ਪਰਮੇਸ਼ਰ ਦਾ ਵਚਨ ਸਰਬਉੱਚ ਅਧਿਕਾਰ ਹੈ ਜਿਸ ਦੁਆਰਾ ਮੈਂ ਜੀਉਂਦੀ ਹਾਂ ਅਤੇ ਮੈਂ ਆਪਣੇ ਸਾਰੇ ਕੰਮ ਚਲਾਉਂਦੀ ਹਾਂ ਪਰਮੇਸ਼ਰ ਦਾ ਵਚਨ ਮੇਰਾ ਪਰੋਸਾ ਹੈ ਅਤੇ ਮੇਰੇ ਸਰੀਰ ਤੇ ਹਾਵੀ ਹੈ इस दुश्मन के किसी भी काम ले हमेशा ली अभेद बना के लुया। मैं नाम से जो मैं कह रखा मैं मजबूत हूं मैं तंदरुस्त हाँ मैं, मैं अमीर हाँ मैं शक्तिशाली हाँ मैं मसा किया आजाद हाँ मैं, मैं रब की प्यारी हाँ मैनु रब मनु द्वारा पसंद किया गया है मैं वो बोलती हाँ जो मैं वेखना चाहती हूँ नहीं जो मैं वेखती हाँ मैं कीमती बीएच हाँ ਆਪਣੇ ਪਰਮਾਤਮਾ ਦੇ ਘਰ ਵਿੱਚ ਚੰਗੀ ਜ਼ਮੀਨ ਤੇ ਲਗਾਈ ਗਈ ਹਾਂ ਮੈਂ ਆਪਣੇ ਪ੍ਰਭੂ ਦੇ ਦਰਬਾਰਾਂ ਵਿੱਚ ਛਤੇਲੀ ਦੇ ਰੁੱਖ ਨੂੰ ਪਸੰਦ ਕਰਦੀ ਹਾਂ ਮੈਂ ਇਸ ਦੇ ਸੀਜ਼ਨ ਵਿੱਚ ਬਹੁਤ ਜ਼ਿਆਦਾ ਫਲ ਦਿੰਦੀ ਹਾਂ ਮੈਂ ਰਸ ਨਾਲ ਭਰੀ ਹੋਈ ਹਾਂ ਤੇ ਪ੍ਰਭੂ ਵਿੱਚ ਖਰੀ ਹਾਂ ਅਤੇ ਪੁਰਾਣੀ ਉਮਰ ਵਿੱਚ ਵੀ ਮੈਂ ਤਾਜ਼ਾ ਤੇ ਫਲਰਿਸ਼ਿੰਗ ਹੋਵਾਂਗੀ ਜੋ ਵੀ ਨਵੇਂ ਯਿਸੂ ਦੇ ਨਾਮ ਵਿੱਚ ਪੇਸ਼ ਕਰਦੀ ਹਾਂ ਜੀਜ਼ਾ ਹਮੇਸ਼ਾ ਯਿਸੂ ਦੇ ਨਾਮ ਵਿੱਚ ਮੇਰੇ ਲਈ ਕੰਮ ਕਰ ਰਹੀਆਂ ਹਨ ਮੈਂ ਮਸੀਹ ਯਿਸੂ ਵਿੱਚ ਹਰ ਇੱਕ ਆਤਮੇ ਕਾ ਆਸ਼ੀਰਵਾਦ ਪ੍ਰਾਪਤ ਕਰਨ ਵਾਲੀ ਹਾਂ ਮੈਂ ਇੱਕ ਆਤਮਾ ਹਾਂ ਮੇਰੀ ਆਤਮਾ ਇੱਕ ਰੂਹ ਹੈ ਮੇਰੀ ਆਤਮਾ ਤੇ ਮੇਰੀ ਰੂਹ ਇੱਕ ਸਰੀਰਿਕ ਸਰੀਰ ਵੀ ਜਿੰਦੀ ਹੈ ਮੇਰੀ ਆਤਮਾ ਮੇਰੀ ਰੂਹ ਨੂੰ ਹੁਕਮ ਦਿੰਦੀ ਹੈ ਮੇਰੀ ਰੂਹ ਸੁਣਦੀ ਹੈ ਪ੍ਰਾਪਤ ਕਰਦੀ ਹੈ ਤੇ ਮੇਰੇ ਸਰੀਰ ਅਤੇ ਮੇਰੇ ਸਰੀਰ ਦੇ ਆਦੇਸ਼ਾਂ ਨੂੰ ਨਿਰਦੇਸ਼ ਦਿੰਦੀ ਹੈ ਯੇਸ਼ੂ ਦੇ ਨਾਮ ਤੇ ਮੈਂ ਮੇਰੇ ਸਰੀਰ ਨਾਲ ਗੱਲ ਕਰਦੀ ਹਾਂ ਰਾਪਤਾ ਵਿਨਾਸ਼ੀ ਜੀਵਨ ਮੇਰੇ ਜੀਵਨ ਵਿੱਚ ਹਮੇਸ਼ਾ ਸਪਸ਼ਟ ਅਤੇ ਪ੍ਰਗਟ ਹੁੰਦਾ ਹੈ ਮੈਂ ਆਪਣੇ ਸ਼ਰੀਰ ਦੇ ਹਰ ਵੇਲੇ ਜੀਵਨ ਦੀ ਗੱਲ ਕਰਦੀ ਹਾਂ ਮੈਂ ਆਪਣੇ ਦਿਮਾਗ ਨਾਲ ਗੱਲ ਕਰਦੀ ਹਾਂ ਕਿ ਕ੍ਰਾਈਸ ਦੇ ਦਿਮਾਗ ਦੀ ਤਰ੍ਹਾਂ ਸੰਪੂਰਨ ਬਨੂੰ ਅਤੇ ਮੈਂ ਤਨੂੰ ਪਰਮੇਸ਼ਰ ਦੇ ਵਚਨ ਦੁਆਰਾ ਇੱਕ ਸਾਰੂਣ ਦਾ ਦੇਸ਼ ਦਿੰਦੀ ਹਾਂ ਮੈਂ ਆਪਣੀ ਨਸਾਂ ਨਾਲ ਜੀਵਨ ਬੋਲਦੀ ਹਾਂ ਮੈਂ ਆਪਣੀਆਂ ਮਾਸਪੇਸ਼ੀਆਂ ਦੇ ਲਿਗਮੈਂਟਾਂ ਤਾਕਤ ਬੋਲਦੀ ਹਾਂ ਮੈਂ ਆਪਣੇ ਦਿਲ ਨਾਲ ਜੀਵਨ ਸ਼ਕਤੀ ਬੋਲਦੀ ਹਾਂ ਮੈਂ ਆਪਣੇ ਫੇਫੜਿਆਂ ਅਤੇ ਟਿਸ਼ੂਆਂ ਨਾਲ ਆਮਵਾਦਾਰੀ ਅਤੇ ਪਰਫੀਸ਼ਨ ਅਨੁਪਾਤ ਬਣਾਈ ਰੱਖਣ ਲਈ ਗੱਲ ਕਰਦੀ ਹਾਂ ਮੈਂ ਆਪਣੀ ਗੁਇਦਿਆਂ ਚਿਗਰ ਅਤੇ ਪਾਚ ਪ੍ਰੋਕਰੀਓਕਲਿਸ ਸੰਪੂਰਨਤਾ ਬੋਲਦੀ ਹਾਂ ਮੇਰੇ ਖੂਨ ਦੇ ਸੈੱਲ ਵੀ ਜੀਵਨੈ ਮੇਰੀਆਂ ਆਧੀਆਂ ਜੋੜਾ ਤੇ ਉਪਸਥਤੀ ਇੱਕ ਸਾਰ ਅਤੇ ਮਜ਼ਬੂਤ ਹਨ ਮੇਰੇ ਪੂਰੇ ਉੱਪਰਲੇ ਅਤੇ ਹੇਤਲੰ ਵਧੀਆ ਢੰਗ ਨਾਲ ਕੰਮ ਕਰਦੇ ਹਨ ਮੇਰੀ ਅੱਖਾਂ ਸਪਸ਼ਟ ਰੂਪ ਵਿੱਚ ਵੇਖਦੀਆਂ ਹਨ ਅਤੇ ਮੇਰੇ ਕੰਨ ਵਧੀਆ ਢੰਗ ਨਾਲ ਕੰਮ ਕਰਦੇ ਹਨ ਮੇਰੀ ਚਮੜੀ ਇੱਕ ਨਵਜੰਮੇ ਬੱਚੇ ਅਤੀਤ ਰਾਬਦੀ ਸੁੰਦਰਤਾ ਦੀ ਤਰ੍ਹਾਂ ਮੁਲਾਇਮ ਅਤੇ ਸਹਿਤਮੰਦ ਹੈ ਮੇਰੇ ਵਾਲਾਂ ਦੇ ਰੂਮ ਕਸਕਿਆ ਹਨ ਮੇਰੇ ਦੰਦ ਮਸੂੜੇ ਚਬਾੜੀ ਦੀਆਂ ਹੱਟੀਆਂ ਤੇ ਨਸਾਂ ਤੇ ਖੂਨ ਦੀ ਸਪਲਾਈ ਸਾਰੇ ਸੈੱਤਮਨ ਮਜ਼ਬੂਤ ਅਤੇ ਸੰਪੂਰਨ ਹਨ ਮੇਰੇ ਸਾਰੇ ਹਾਰਮੋਨਸ ਅਤੇ ਨਿਊਰੋਕੈਮੀਕਲ ਟਰਾਂਸਮਿਟਰ ਇੱਕ ਦੂਜੇ ਨਾਲ ਸੰਪੂਰਨ ਤਾਲਮਿਲ ਵਿੱਚ ਹਨ ਅਤੇ ਆਪਣੇ ਕਮਨਵਾਮ ਤੌਰ ਤੇ ਚਲਾਉਂਦੇ ਹਨ ਮੇਰੀ ਪਾਚਨ ਪ੍ਰਣਾਲੀ ਸਾਰੇ ਖਾਣ ਪਦਾਰਥਾਂ ਨੂੰ ਹਜ਼ਮ ਕਰਨ ਸੋਖਣ ਅਤੇ ਗ੍ਰਹਿਣ ਕਰਨ ਦੇ ਯੋਗ ਹੈ ਤੇ ਪਾਚਕ ਰਸ ਨੂੰ ਉਤਪਾਦਨ ਨਿਯਮਿਤ ਤੌਰ ਤੇ ਬਾਹਰ ਕੱਢੇ ਜਾਂਦੇ ਹਨ ਮੈਂ ਆਪਣੇ ਸ਼ਰੀਰ ਦੇ ਇੱਕ ਸੈਲ ਵਿੱਚ ਬਿਜਲੀ ਅਤੇ ਰਸਾਇਣਿਕ ਬਾਰੰਬਾਰਤਾ ਨੂੰ ਇੱਕ ਸੂਰਤਾ ਅਤੇ ਸੰਤੁਲਨ ਵਿੱਚ ਰਹਿਣ ਅਤੇ ਖਰਾਬ ਚੱਲਣ ਨੂੰ ਹਜਮ ਕਰਨ ਦਾ ਹੁਕਮ ਦਿੰਦੇ ਆ ਮੈਂ ਖਾਣ-ਪਾਨ ਟੈਕਨੋਲੋਜੀ ਮੀਡੀਆ ਤੇ ਮਟ ਚੁਗਲੀ ਆਲਸ ਪੌ ਜ਼ਿਆਦਾ ਨੀਂਦ ਸੁਸਤਤਾ ਤੇ ਜ਼ਬਰਦਸਤੀ ਖਰੀਦਾਰੀ ਵਿੱਚ ਹਰ ਕਿਸਮ ਦੇ ਨਸ਼ਾ ਸ਼ਰਾਬ ਨਿਕੋਟੀ ਨਸ਼ੇਬਿੰਜ ਪੌ ਜ਼ਿਆਦਾ ਪੋਗਨ ਨੂੰ ਕੈਦ ਕਰਦੀ ਹਾਂ ਅਤੇ ਮਸੀਦੀ ਆਗਿਆਕਾਰੀ ਵਿੱਚ ਇਸ ਨੂੰ ਲੈਂਦੀ ਹਾਂ ਮੈਂ ਯੇਸ਼ੂ ਦੇ ਵਾਂਗ ਹਾਂ ਹਰ ਚੀਜ਼ ਜੋ ਰਾਪਨੇ ਬਣਾਈ ਹੈ ਮੇਰੇ ਲਈ ਜੀਵਨ ਅਤੇ ਇਲਾਜ ਇਸ ਲਈ ਭੋਜਨ ਤੁੜ ਜਾਣਰਾਤੀ ਤਲਰਜੀ ਦਾ ਮੇਰੇ ਉਤੇ ਕੋਈ ਅਧਿਕਾਰ ਨਹੀਂ ਹੈ ਪਰਮਾਤਮਾ ਨੇ ਮੈਨੂੰ ਸਾਰੀ ਤਰਤੀਬ ਤੇ ਰਾਸ ਦਿੱਤਾ ਹੈ ਮੇਰੀ ਮਰਦ ਪ੍ਰਜਨਨ ਪ੍ਰਣਾਲੀ ਉੱਚ ਮਾਤਰਾ ਤੇ ਚੰਗੀ ਗਤੀਸ਼ੀਲਤਾ ਵਾਲੇ ਸ਼ੁਕਰਾਣੂ ਪੈਦਾ ਕਰ ਰਹੀ ਹੈ ਅਤੇ ਜਮਾ ਕਰ ਰਹੀ ਹੈ ਮੇਰੀ ਮਾਦਾ ਪ੍ਰਜਨਨ ਪ੍ਰਣਾਲੀ ਸਮੇਂ ਸਿਰ ਢੇ ਦੇ ਸੈਲ ਪੈਦਾ ਕਰ ਰਹੀ ਹੈ ਜਨਮ ਤੱਕ ਪੂੰਦੀ ਰੱਖਿਆ ਤੇ ਪੋਸ਼ਣ ਕਰ ਰਹੀ ਹੈ ਹਰ ਅੰਗ ਮੇਰੇ ਸਰੀਰ ਦਾ ਆਰਟੀਸ਼ੋ ਸੰਪੂਰਨਤਾ ਵਿੱਚ ਕੰਮ ਕਰਦਾ ਹੈ ਜਿਸ ਤੇ ਲਈ ਪਰਮਾਤਮਾ ਨੇ ਇਸ ਨੂੰ ਕੰਮ ਕਰਨ ਲਈ ਪਨਾਇਆ ਹੈ ਅਤੇ ਮੈਂ ਆਪਣੇ ਸਰੀਰ ਵਿੱਚ ਕਿਸੇ ਵੀ ਖਰਾਬੀ ਅਤੇ ਵਿਗਾੜ ਨੂੰ ਵਚਿਤ ਕਰਦੀ ਹਾਂ ਮੇਰਾ ਸਾਰਾ ਮਨੁੱਖੀ ਸਰੀਰ ਅਤੇ ਵਿਗਿਆਨ ਵਿੱਚ ਇਹ ਸ਼ੁਭਿਤ ਸੰਪੂਰਨ ਹੈ ਹਾਲੇਲੂਇਆ ਆਮੀਨ ਪਿਤਾ ਪਿਤਾ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਰੱਬ ਦਾ ਪੁੱਤਰ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ परमात्मा मेनू प्यार ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਸ਼ਲੋਮ